ਸਾਰੀਆਂ ਮੰਗਾਂ ਪੂਰੀਆਂ ਕਰਕੇ ਜਾਵਾਂਗੇ, ਕੋਈ ਧੋਖਾ ਨਹੀਂ ਕਰਦੇ। ਅਸੀਂ ਤਾਂ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਲੜਿਆ ਹੋਇਆ ਜੀ, ਅਸੀਂ ਇਹਨਾਂ ਦੇ ਗੋਲਿਆਂ ਤੋਂ ਨਹੀਂ ਡਰਾਂਗੇ। ਇਸ ਵਾਰ ਜਿਹੜੀਆਂ ਜਥੇਬੰਦੀਆਂ ਆਈਆਂ ਨੇ ਜੀ, ਸਿਰ ਤੇ ਕੱਫਣ ਬੰਨ੍ਹ ਕੇ ਆਈਆਂ ਨੇ, ਕੇਸਰੀ ਨਿਸ਼ਾਨ ਲਾ ਕੇ ਆਈਆਂ ਨੇ। ਅਸੀਂ ਇਹਨਾਂ ਦੇ ਬੈਰੀਕੇਡ, ਇਹਨਾਂ ਦੀਆਂ ਕੰਧਾਂ ਸ਼ਾਂਤਮਈ ਤਰੀਕੇ ਨਾਲ ਤੋੜ ਕੇ ਦਿੱਲੀ ਨੂੰ ਕੂਚ ਕਰਾਂਗੇ।
ਇਹ ਵਾਰ-ਵਾਰ ਜਿਵੇਂ ਹੰਝੂ ਗੈਸ ਦੇ ਗੋਲੇ ਨੇ ਤਾਂ ਜੋ ਕਿਸਾਨ ਪਿਛਾਂਹ ਹਟ ਜਾਣ, ਪਰ ਕਿਸਾਨ ਫੇਰ ਅੱਗੇ ਪਹੁੰਚ ਜਾਂਦੇ ਨੇ ਉਸੇ।
ਬਿਲਕੁਲ ਨਹੀਂ, ਅਸੀਂ ਡਰਨ ਵਾਲੀ ਕੌਮ ਨਹੀਂ ਹੈਗੀ ਜੀ। ਸਾਡੇ ਗੁਰੂ ਗੋਬਿੰਦ ਸਿੰਘ ਨੇ, ਸਾਡੇ ਗੁਰੂਆਂ ਨੇ ਆਪਣੇ ਛੋਟੇ ਛੋਟੇ ਬੱਚੇ ਨੀਹਾਂ 'ਚ ਚਿਣਵਾਏ, ਦੋ ਬੱਚੇ ਆਪਦੇ ਚਮਕੌਰ ਦੀ ਜੰਗ 'ਚ ਸ਼ਹੀਦ ਕਰਾਏ। ਅਸੀਂ ਤਾਂ ਸਵਾ ਸਵਾ ਲੱਖ ਨਾਲ ਕੱਲਾ ਕੱਲਾ ਲੜਿਆ ਹੋਇਆ ਜੀ, ਅਸੀਂ ਇਹਨਾਂ ਦੇ ਗੋਲਿਆਂ ਤੋਂ ਨਹੀਂ ਡਰਾਂਗੇ। ਅਸੀਂ ਇਹਨਾਂ ਦੇ ਬੈਰੀਕੇਡ, ਇਹਨਾਂ ਦੀਆਂ ਕੰਧਾਂ ਸ਼ਾਂਤਮਈ ਤਰੀਕੇ ਨਾਲ ਤੋੜ ਕੇ ਦਿੱਲੀ ਨੂੰ ਕੂਚ ਕਰਾਂਗੇ।
ਪਰ ਕੀ ਐਤਬਾਰ ਹੈ? ਪਹਿਲਾਂ ਵੀ ਧਰਨਾ ਲੱਗਿਆ ਸੀ, ਵਾਪਸ ਮੁੜ ਗਏ, ਉਹਨਾਂ ਨੇ ਭਰੋਸਾ ਦੇ ਦਿੱਤਾ।
ਇਸ ਵਾਰ ਜਿਹੜੀਆਂ ਜਥੇਬੰਦੀਆਂ ਆਈਆਂ ਨੇ ਜੀ, ਸਿਰ ਤੇ ਕੱਫਣ ਬੰਨ੍ਹ ਕੇ ਆਈਆਂ ਨੇ, ਕੇਸਰੀ ਨਿਸ਼ਾਨ ਲਾ ਕੇ ਆਈਆਂ ਨੇ, ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਆਈਆਂ ਨੇ ਤੇ ਗੀਤਾ ਕੁਰਾਨ ਦੀ ਸਹੁੰ ਖਾ ਕੇ ਆਏ ਨੇ। ਸਾਰੇ ਧਰਮਾਂ ਦੇ ਲੋਕ ਆਏ ਆ ਔਰ ਇਹ ਮਿੱਥ ਕੇ ਆਏ ਆ ਵੀ ਇਸ ਵਾਰ ਮਤਲਬ ਸਾਰੀਆਂ ਮੰਗਾਂ ਪੂਰੀਆਂ ਕਰਕੇ ਜਾਵਾਂਗੇ, ਕੋਈ ਧੋਖਾ ਨਹੀਂ ਕਰਕੇ ਜਾਵਾਂਗੇ।
ਪਹਿਲਾਂ ਧੋਖਾ ਖਾਦਾ, ਉਹ ਧੋਖਾ ਹੁਣ ਅਸੀਂ ਨਹੀਂ ਖਾਵਾਂਗੇ। ਪਹਿਲਾਂ ਗੱਲ ਹੋਈ ਸੀ ਵੀ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਇੱਕ ਦੇਸ਼ ਦਾ ਖੇਤੀਬਾੜੀ ਮੰਤਰੀ ਹੈ, ਜੋ ਇੱਕ ਦੇਸ਼ ਦੀ ਸਿਰਮੌਰ ਹਸਤੀ ਹੁੰਦੀ ਹੈ, ਇੱਕ ਵਿਸ਼ਵਾਸ ਹੁੰਦਾ। ਸਾਡੇ ਭੋਲੇ ਲੋਕ ਆ, ਉਹਨਾਂ ਨੇ ਵਿਸ਼ਵਾਸ ਕੀਤਾ ਸੀ ਕਿ ਸਾਡੇ ਵਿਸ਼ਵਾਸ ਤੇ ਖਰੇ ਉਤਰਨਗੇ, ਪਰ ਇਹ ਸਾਡੇ ਖਰੇ ਨਹੀਂ ਉਤਰੇ ਵਿਸ਼ਵਾਸ ਤੇ। ਸਾਨੂੰ ਦੁਬਾਰੇ ਤੋਂ ਉਹੀ ਜੋ ਹਥਿਆਰ ਆ, ਉਹੀ ਸਾਡੇ ਜੋ ਖੇਤੀਬਾੜੀ ਦੇ ਸੰਦ, ਉਹ ਲੈ ਕੇ ਸਾਨੂੰ ਬਰੂਹਾਂ ਤੇ ਦੁਬਾਰੇ।
ਬਿਲਕੁਲ, ਹੁਣੀ ਕਿਸਾਨ ਲੀਡਰ ਕਹਿ ਰਹੇ ਸੀਗੇ ਵੀ ਅਸੀਂ ਚਾਹੇ ਉਹ ਗੋਲੀ ਮਾਰਨ, ਚਾਹੇ ਉਹ ਡੰਡਾ ਮਾਰਨ, ਅਸੀਂ ਸ਼ਾਂਤਮਈ ਰਹਿਣਾ।
ਰਹਿਣਾ ਜੀ, ਬਿਲਕੁਲ ਜੀ।
ਸ਼ਾਂਤਮਈ ਤਰੀਕੇ ਮੈਡਮ, ਦੇਖੋ, ਪਹਿਲਾਂ 2 ਸਾਲ ਦਿੱਲੀ ਦੀ ਬਰੂਹਾਂ ਤੇ ਬੈਠੇ ਰਹੇ, ਜਦੋਂ ਕਿ ਦਿੱਲੀ ਨਾਲ ਇੰਨੇ ਅਵੇਅਰ ਨਹੀਂ ਹੈਗੇ, ਅਨਅਵੇਅਰ ਸੀਗੇ। ਉੱਥੇ ਜਾ ਕੇ ਕੋਈ ਇੱਕ ਵੀ ਬੱਚੇ ਤੋਂ ਲੈ ਕੇ ਕੋਈ ਕਹਿ ਦੇ ਵੀ ਇਹਨਾਂ ਨੇ ਕੋਈ ਬਦਸਲੂਕੀ ਕੀਤੀ, ਕੁਝ ਵੀ ਕੀਤੀ। ਈਵਨ ਜਦੋਂ ਉਹ ਦਿੱਲੀ ਤੋਂ ਅਸੀਂ ਵਾਪਸ ਆਏ ਆ, ਉੱਥੇ ਲੋਕਾਂ ਨੇ ਹੰਝੂਆਂ ਦੇ ਹਾਰ ਪਾਏ ਆ। ਉਹ ਰੋ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਕਿਉਂ ਜਾ ਰਹੇ ਹੋ, ਤੁਸੀਂ ਇੱਥੇ ਰੁਕੋ। ਜੇ ਸਾਡੇ ਨਾਲ ਪਿਆਰ ਸੀ, ਅਸੀਂ ਠੀਕ ਸੀ, ਤਾਂ ਹੀ ਉਹਨਾਂ ਨੇ ਸਾਡੇ ਵੱਲ ਇੰਨਾ ਸਾਨੂੰ ਸਮਰਥਨ ਦਿੱਤਾ।